ਹਾਂਜੀ।
ਇੱਕ ਤਾਂ ਤੁਸੀਂ ਯਾਰ ਤੁਸੀਂ ਏਦਾਂ ਕਰਨ ਲੱਗ ਪੈਂਦੇ ਜਿੱਦਾਂ ਤੁਹਾਡੇ ਪੈਸੇ ਮਾਰੇ ਹੁੰਦੇ ਆ।
ਕੰਮ ਕੋਈ ਨਹੀਂ ਭਾਈ। ਹਾਂਜੀ, ਠੀਕ ਹੈ ਭਾਜੀ। ਹਾਂਜੀ ਭਾਜੀ, ਨਹੀਂ ਭਾਜੀ, ਤੁਹਾਨੂੰ ਪਤਾ ਹੀ ਆ, ਲੈ ਲਈ ਕੱਲ੍ਹ ਨੂੰ ਲੈ ਲਈ।
ਤੂੰ ਕੰਮ ਕਰ ਪਹਿਲਾਂ ਆਰਾਮ ਨਾਲ।
ਚਲੋ ਤੇਰਾ ਭਾਣਾ ਮੰਨਣਾ ਪੈਣਾ ਹੈ, ਅਮੀਰਾਂ ਦੇ ਸ਼ੌਂਕ ਆ ਖਾਣਾ ਦਾ ਜੀ।
ਉਹ ਮੈਨੂੰ ਚੰਡੀਗੜ੍ਹ ਆਉਣਾ ਪੈ ਗਿਆ, ਤੂੰ ਅਹ, ਸਾਲ ਦਾ ਕਦੋਂ ਕਹੋਗੇ?
ਕਿਸੇ ਨੂੰ ਕਹਿ ਦੋ ਭਾਜੀ, ਮਾੜਾ ਫੋਨ ਕਰਕੇ ਕਹਿ ਦੋ ਵੀ ਕਦਾ ਪੈ
ਉਹ ਯਾਰ ਕਿਹਨੂੰ ਕਹਿ ਮੈਂ ਪੈਸੇ ਨੂੰ ਭਲਾ ਮੈਂ। ਉਹ ਤੂੰ ਕਿੱਥੋਂ ਆਇਆ ਪੰਜੀ ਦੀ ਨੂੰ?
ਮੈਂ ਭਾਜੀ ਤੁਹਾਨੂੰ ਫੋਨ ਕਰ।
ਚੱਕ ਲੈ, ਚੱਕ ਲੈ ਫਟਾਫਟ, ਆ ਜਾ ਫਟਾਫਟ, ਰੱਖ ਜਰਾ। ਗਿਆ ਕਿੱਦਾਂ ਫਿਰ, ਕਿੰਨਾ ਟਾਈਮ ਹੋ ਗਿਆ?
ਹੂੰ। ਐ ਇੱਕ ਵਾਰੀ ਹੁਣ
ਹਾਂ, ਬਾਹਰ ਲੈ ਲਈਏ ਫਿਰ, ਰੋਟੀ ਦਾ ਟਾਈਮ ਹੋ ਗਿਆ।
ਲਾ ਲਓ। ਰੋਟੀ ਖਾ ਲਓ ਪਹਿਲਾਂ, ਰੋਟੀ ਖਾ ਲਓ।
ਹੂੰ, ਰੋਟੀ ਖਾ ਲਈਏ ਫਿਰ, ਫਟਾਫਟ ਕਰ ਯਾਰ, ਪਤਾ ਨਹੀਂ ਕਿਹੜੇ ਮੌਕੇ ਜਾਣਾ ਠੇਕੇਦਾਰ ਨੇ।
ਹੂੰ ਹੂੰ।
ਹੂੰ,
ਕੋਈ ਗੱਲ ਨਹੀਂ, ਇੱਕ ਵਾਰ ਵੀ ਆ ਜਾਵੇ।
ਇਹ ਬਾਹਰ ਲਾ ਹੀ ਲੈ ਫਟਾਫਟ। ਚੱਲ ਮੰਗਿਆ, ਛੱਡ ਪਰੇ, ਚੱਲ ਪਰੇ, ਰੋਟੀ ਖਾ, ਛਾਂ ਛੂ ਕਰ ਉੱਥੇ,
ਸ਼ੋ ਛਾਂ ਆ ਜਾ, ਛਾਂ ਆ ਜਾ।
ਜਲਦੀ ਕਰ। ਲਿਆ ਮੰਗਿਆ ਫਟਾਫਟ, ਜਲਦੀ ਕਰ, ਪਤਾ ਨਹੀਂ ਕਿਹੜੇ ਮੌਕੇ ਆ ਜਾਵੇ ਗਲੇ ਮੂੰਹ ਵਾਲਾ ਠੇਕੇਦਾਰ। ਜਲਦੀ ਕਰ ਲੈ ਫਟਾਫਟ, ਭੁੱਖ ਬਹੁਤ ਲੱਗੀ। ਉਹ ਉਹ ਠੇਕੇਦਾਰ ਆਏ ਗਿਆ ਯਾਰ, ਜਲਦੀ ਕਰ ਲੈ,
ਚੁੱਕੋ ਚੁੱਕੋ।
ਧੁੱਪੇ ਬਹੁਤ ਆ। ਆ ਲੈ ਮੰਗਿਆ, ਆਏਗਾ ਠੇਕੇਦਾਰ ਉਹਦੇ, ਜਲਦੀ ਕਰੋ, ਆ ਗਿਆ ਠੇਕੇਦਾਰ ਉਹਦੇ।
ਬੱਲਾ ਪੇ ਦਿਓ ਪੁੱਤੋ, ਤੁਸੀਂ ਨਾ ਕਰ ਲਿਓ ਕੋਈ ਕੰਮ ਧੇਲੇ ਦਾ।
ਅਜੇ ਦਸ ਮਿੰਟ ਤਾਂ ਹੋਏ ਬੈਠਿਆਂ ਨੂੰ,
ਦਸ ਮਿੰਟ ਹੋਏ ਆ, ਜਾਣੀ ਦੁਪਹਿਰ ਨੂੰ ਤੁਸੀਂ ਦਸ ਮਿੰਟ ਵੀ ਪ- ਪਹਿਲਾਂ ਛੱਡ ਸਕਦੇ। ਉੱਠ ਕੇ ਕੰਮ ਕਰੋ ਆਰਾਮ ਨਾਲ, ਖਾ ਲਈ ਰੋਟੀ?
ਅਸੀਂ ਹਜੇ ਖਾਣੀ ਆ, ਹਜੇ ਤਾਂ ਕਿਤੇ ਖਾਧੇ ਖਾ ਕੇ ਹਟੇ ਆ, ਤੇ ਕੋਈ ਦੋ ਮਿੰਟ ਬੈਠਣਾ ਹੀ ਆ ਬਸ।
ਉਹ ਬੈਠਣਾ ਬੁਣਾ ਕੋਈ ਨਹੀਂ, ਕੰਮ ਕਰੋ। ਆ ਚਾਰ ਤੁਸੀਂ ਇੱਟਾਂ ਨਹੀਂ ਲਾਈਆਂ ਸਵੇਰ ਦੇ ਆਲੇ ਹੈਂ। ਚਲੋ ਉੱਠ ਕੇ ਕਰੋ ਕੰਮ।
ਭਾਜੀ ਹੁਣ ਤਾਂ ਪੰਦਰਾਂ ਮਿੰਟ ਰਹਿੰਦੇ ਆ,
ਜਾਣੀ ਸਵੇਰ ਨੂੰ ਭਾਵੇਂ ਤੁਸੀਂ ਘੰਟਾ ਘੰਟਾ ਲੇਟ ਆਵੋ, ਹੁਣ ਤੁਸੀਂ ਪੰਦਰਾਂ ਮਿੰਟ ਵਾਧੂ ਨਹੀਂ ਲਾ ਸਕਦੇ।
ਸਵੇਰ ਨੂੰ ਪੌਣੇ ਅੱਠ ਆ ਜਾਈਦਾ ਭਾਜੀ, ਤੁਸੀਂ ਤਾਂ ਨਹੀਂ ਜਾ ਕੇ ਦੋ ਵਜੇ ਇੱਕ ਵਜੇ ਆਉਣੇ ਕਿਤੇ।
ਸ਼ਾਮ ਨੂੰ ਤੁਸੀਂ ਤਾਂ ਪੰਜ ਨਹੀਂ ਵੱਜਣ ਦਿੰਦੇ, ਸਾਢੇ ਚਾਰ ਵਜੇ ਸਮਾਨ ਸਾਂਭ ਕੇ ਬਹਿ ਜਾਂਦੇ ਆ, ਕਰ ਲਓ ਕੜਾਹੀਆਂ ਇਕੱਠੀਆਂ। ਹੈਂ, ਬੰਦਿਆਂ ਵਾਂਗੂ ਕੰਮ ਕਰੋ ਜੇ ਕਰਨਾ।
ਭਾਜੀ
ਚਲੋ
ਭਾਜੀ ਉਹ ਉਮਰ ਦੀ ਲਿਹਾਜ਼ ਰੱਖਿਆ ਕਰੋ,
ਕੀ ਉਮਰ ਦੀ ਲਿਹਾਜ਼ ਰੱਖਾਂ ਤੁਹਾਡੀ?
ਅਸੀਂ ਨਿਆਣੇ ਥੋੜੋ।
ਮੈਂ ਤੁਹਾਡੇ ਜਨਮ ਸਰਟੀਫਿਕੇਟ ਥੋੜ੍ਹੇ ਦੇਖਣੇ, ਮੈਂ ਕੰਮ ਕਰਾਉਣਾ, ਕੰਮ ਦੇ ਪੈਸੇ ਦਿੰਨਾ।
ਭਾਜੀ ਉਹ ਤਾਂ ਗੱਲ ਠੀਕ ਹੈ, ਤੁਸੀਂ ਹਰ ਵੇਲੇ ਬੇਇੱਜ਼ਤੀ ਨਾ ਨਾ ਕਰਿਆ ਕਰੋ, ਉਮਰ ਦਾ ਲਿਹਾਜ਼ ਰੱਖਿਆ ਕਰੋ।
ਕਾਹਦੀ ਬੇਇੱਜ਼ਤੀ? ਜੇ ਨਹੀਂ ਦਿਲ ਕਰਦਾ ਤਾਂ ਉਦਾਂ ਹੀ ਜਵਾਬ ਦੇ ਦਿਓ। ਆ ਤੁਸੀਂ ਸਵੇਰ ਦੀ ਆਹ ਸੌ ਇੱਟ ਨਹੀਂ ਲਾਈ, ਦੋ ਬੰਦੇ ਆ ਤੁਸੀਂ।
ਭਾਈ ਭਾਜੀ ਤੁਸੀਂ ਏਦਾਂ ਕਰੋ, ਅੱਜ ਦੇ ਸਾਰੇ ਹੀ ਰੱਖ ਲਵੇ, ਸਾਰੇ ਪਿਛਲਾ ਹਿਸਾਬ ਕਰ ਦਿਓ।
ਜਾਨੀ ਕੰਮ ਨਹੀਂ ਕਰਨਾ, ਚੱਕੋ ਸਮਾਨ ਆਪਣਾ ਭਾਜੋ। ਬੰਦੇ ਬਹੁਤ ਆ, ਇਹ ਨਾ ਕਿ ਹੋਵੇ ਪਤਾ ਤੁਸੀਂ ਛੱਡ ਕੇ ਚੱਲਣਾ, ਮੇਰਾ ਕੰਮ ਰੁਕ ਜਾਣਾ।
ਭਾਜੀ ਕੋਈ ਗੱਲ ਨੀ, ਪੈਸੇ ਤਾਂ ਦੇ ਦਿਓ।
ਬੰਦੇ ਬਹੁਤ ਆ ਇੱਥੇ। ਕੋਈ ਪੈਸਾ ਨਹੀਂ, ਜਿੱਦਾਂ ਤੁਸੀਂ ਚੱਲਿਆ ਖਰਾਬ ਕਰਕੇ ਇਦਾਂ ਹੀ ਪੈਸੇ ਦੇ ਦੂੰਗਾ ਤੁਹਾਨੂੰ। ਜਦੋਂ ਹੋਏ ਮੈਂ ਫੋਨ ਕਰ ਦੂੰਗਾ, ਮੈਂ ਆਪਣੇ ਆ ਕੇ ਪੈਸੇ ਲੈ ਜਿਓ।
ਭਾਜੀ ਫੇਰ ਕੋਈ ਕੰਮ ਥੋੜੋ ਆ, ਅਸੀਂ ਚਾਰ ਬੰਦੇ ਇਕੱਠੇ ਕਰਾਂਗੇ,
ਕੋਈ ਕੰਮ ਨਹੀਂ। ਤੂੰ ਉਹਦੀ ਬੰਦੇ ਕਾਹਦੇ ਇਕੱਠੇ ਕਰ ਰਹੇ ਆ ਪੈਸੇ?
ਪੈਸੇ ਲੈਣੇ।
ਮੈਂ ਤੁਹਾਨੂੰ ਬਣਾਉਣਾ ਦੋਹਾਂ ਨੂੰ ਥਾਣੇ, ਜਿਹੜੀਆਂ ਤੁਸੀਂ ਵੇਚੀਆਂ ਤੇ ਲੋਹਾ ਵੇਚਿਆ ਮੇਰਾ ਚਾਰ ਪੰਜ ਲੱਖਾਂ ਹੈ।
ਉਹ ਭਾਜੀ ਇਹ ਔਖਾ ਹੋ ਗਿਆ ਮੰਗਿਆ, ਚੱਕੋ ਸਮਾਨ, ਇਹ ਤਾਂ ਔਖਾ ਹੋ ਗਿਆ, ਜਿਹੜੇ ਪੈਸੇ ਆਪਾਂ ਦੇ ਨੇ ਤਾਂ ਔਖਾ।
ਤੁਸੀਂ ਲੋ- ਲੋਹਾ ਵੇਚਦੇ ਆ, ਤੁਸੀਂ ਕਹਿੰਦੇ ਠੇਕੇਦਾਰ ਨੂੰ ਪਤਾ ਨਹੀਂ ਲੱਗਣਾ, ਕਦੀ ਤੁਸੀਂ ਆਹ ਬੋਰਾ ਸੀਮੈਂਟ ਦਾ ਵੇਚਤਾ, ਕਦੀ ਕੁਛ ਕਰਤਾ, ਕਦੀ ਕੁਛ ਕਰਤਾ। ਨਹੀਂ ਦਿਲ ਕਰ।
ਚੱਕੋ ਸਮਾਨ, ਚੱਲ ਮੰਗਿਆ ਚਲੀਏ। ਆਪੇ ਤੇਰੀ ਗੱਲ ਤਾਂ ਸੱਚੀ ਆ, ਉਹੀ ਪਰਮਾਤਮਾ ਦੇਖੂਗਾ ਭਰਾਵਾ, ਬਸ ਥਾਂ ਥਾਂ ਕੰਮ ਕਰਨਾ। ਚੱਲ ਚਲੀਏ। ਹੋਰ ਉਹ ਲੋਕਾਂ ਨੇ ਸੱਚੀ ਗੱਲ ਹੈ ਭਰਾਵਾ ਕਹਿਣਾ ਕਿ ਸੱਚੀ ਲੋਹਾ ਵੇਚਿਆ ਹੋਣਾ। ਹੋਰ ਆ ਚਲੀਏ ਤੂੰ।
ਚੱਲ ਭਰਾਵਾ, ਜੇ ਲੋਕਾਂ ਦੀ ਗੱਲ ਸੱਚੀ ਆ, ਠੇਕੇਦਾਰ ਨਾਲ ਆਪਾਂ ਕੰਮ ਕਰਨਾ ਕਰਨਾ ਸੀ ਨਾ, ਇਹ ਤਾਂ ਪੈਸੇ ਤੈਨੂੰ ਤਾਂ ਖਰਾਬ ਕਰਦਾ।
ਅੱਗੇ ਅੱਗੇ ਵੀ ਹਾਂ ਪੈਸੇ ਦਿੰਦਾ ਸੀ, ਸਹੀ ਗੱਲ ਆ।
ਚੱਲ ਫਿਰ ਚਲੀਏ।
ਲੈ, ਵੱਡੇ ਮਿਸਤਰੀ ਸਵੇਰ ਦਿਆਂ ਨੇ ਡੇਢ ਸੌ ਇੱਟ ਨਹੀਂ ਲਾਈ, ਪੈਸੇ ਮੂੰਹ ਅੱਡਦੇ ਰਹਿੰਦੇ ਆ, ਸਾਨੂੰ ਸੱਤ ਸੌ ਰੁਪਈਆ ਦਿਹਾੜੀ ਚਾਹੀਦੀ, ਸਾਨੂੰ ਪੰਜ ਸੌ ਚਾਹੀਦੀ ਆ। ਮਜ਼ਦੂਰੇ ਨਹੀਂ ਮਾਨ, ਜਾਣ ਦੇ ਦਫਾ ਹੋਣ ਦੇ, ਪੰਜਾਹ ਤੁਰੇ ਫਿਰਦੇ ਇੱਥੇ ਮਿਸਤਰੀ। ਉਹ ਬੱਲਾ ਸੰਧੂ ਸਾਹਿਬ,
ਹਾਂਜੀ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਭਾਜੀ ਹੋਰ ਠੀਕ ਆ, ਤੁਸੀਂ ਸੁਣਾਓ ਜੀ ਕਿੱਦਾਂ? ਇੱਕ ਤਾਂ ਤੁਸੀਂ ਟਾਈਮ ਨਾਲ ਨਹੀਂ ਆਉਂਦੇ ਭਾਜੀ, ਨਕਸ਼ਾ ਬਣਾਇਆ ਪਿਆ ਆ।
ਬਸ ਵਧੀਆ। ਉਹ ਟਾਈਮ ਨਾਲ ਤੈਨੂੰ ਪਤਾ ਕਈ ਪਾਸੇ ਗੇੜਾ ਮਾਰਨ ਜਾਂਦਾ ਜਾਣਾ ਪੈਂਦਾ ਫਿਰ।
ਤੇ ਠੀਕ ਹੈ ਠੀਕ ਹੈ, ਚਲੋ ਹੁਣ ਮੈਂ
ਲੈ ਹੋਰ ਜੇ ਨਾ ਜਾਈਏ ਲੇਬਰ ਕੰਮ ਨਹੀਂ ਕਰਦੀ, ਤੁਹਾਨੂੰ ਪਤਾ ਹੀ ਆ।
ਇਹ ਤਾਂ ਹੈ ਭਾਜੀ, ਹਾਂਜੀ ਬਿਲਕੁਲ ਬਿਲਕੁਲ ਹਾਂਜੀ।
ਹੁਣ ਵੀ ਮਸੀ ਟਾਈਮ ਕੱਢ ਕੇ ਆਇਆ ਵਿੱਚੋਂ ਮੈਂ।
ਠੀਕ ਹੈ ਠੀਕ ਹੈ, ਚਲੋ ਕੋਈ ਨਹੀਂ, ਮੈਂ ਤੁਹਾਨੂੰ ਨਕਸ਼ਾ ਕੱਢ ਕੇ ਵਿਖਾਉਂਦਾ ਤੁਹਾਡਾ ਬਣਾਇਆ ਜੋ।
ਠੀਕ ਆ।
ਹਾਂਜੀ ਭਾਜੀ, ਆਹ ਹੈ ਨਕਸ਼ਾ ਤੁਹਾਡਾ।
ਅੱਛਾ ਅੱਛਾ, ਇਹਦੇ ਇਹਦੇ ਉੱਪਰ ਬਣਾਉਣਾ ਹੈ।
ਅਹ ਤੁਹਾਨੂੰ ਮੈਂ ਪ੍ਰਿੰਟ ਕੱਢ ਕੇ, ਹਾਂਜੀ ਹਾਂਜੀ, ਇਹਦੇ ਉੱਪਰ ਬਣਾਉਣਾ ਆ।
ਠੀਕ ਆ,
ਬਾਕੀ ਉਹ ਤੁਹਾਨੂੰ ਨਕਸ਼ਾ ਦਾ ਪ੍ਰਿੰਟ ਕੱਢ ਕੇ ਵਿਖਾਉਂਦਾ ਪਿਆ ਤੁਹਾਨੂੰ ਹੁਣੇ।
ਓਕੇ।
ਹਾਂਜੀ ਹਾਂਜੀ, ਲਓ ਚਲੋ ਠੀਕ ਹੈ।
ਅੱਛਾ
ਹਾਂਜੀ, ਆਹ ਹੈ ਭਾਜੀ ਨਕਸ਼ਾ, ਦੇਖੋ ਤਾਂ।
ਠੀਕ ਆ, ਥੱਲੇ ਬਣਿਆ ਜਾਣੀ ਉੱਪਰ ਬਣਾਉਣਾ।
ਹਾਂਜੀ ਹਾਂਜੀ, ਥੱਲੇ ਬਣਿਆ ਹੈ, ਉੱਪਰ ਤਿਆਰ ਕਰਨਾ ਆ।
ਓਕੇ, ਚਲੋ ਦਿਖਾ ਦਿਓ ਫਿਰ ਮੈਨੂੰ।
ਤੇ ਹਾਂਜੀ,
ਨਾਲੇ ਤੁਸੀਂ ਕਹਿੰਦੇ ਸੀ ਬੰਦੇ ਆਣਾ।
ਨਹੀਂ ਨਹੀਂ, ਬੰਦੇ ਵੀ ਆਣੇ, ਚਲੋ ਮੈਂ ਤੁਹਾਨੂੰ ਨਾਲ, ਮੈਨੂੰ ਵੀ ਜਾਣਾ ਪੈਣਾ ਨਾ ਨਾਲ।
ਅੱਛਾ,
ਹਾਂਜੀ, ਵੀ ਉੱਥੇ ਮੌਕੇ ਤੇ ਜਾ ਕੇ ਨਾ ਸਾਰਾ ਕਰਵਾਉਣਾ ਪੈਣਾ ਕੰਮ ਤੁਹਾਡੇ।
ਮੈਂ ਸੰਧੂ ਸਾਹਿਬ ਕੰਮ ਕਰਨ ਦਾ ਤੁਹਾਡੇ ਨਾਲ ਨਜ਼ਾਰਾ ਆਉਂਦਾ ਹਨਾ। ਚਲੋ ਫਿਰ ਮੈਂ ਕਿਹਾ ਚੱਲੀਏ ਵਿਹਲੇ ਆਪਾਂ ਹੋਈਏ ਟਾਈਮ ਨਾਲ ਹਨਾ।
ਹਾਂਜੀ ਹਾਂਜੀ, ਚਲੋ ਠੀਕ ਠੀਕ ਹੈ। ਹਾਂਜੀ ਹਾਂਜੀ ਭਾਜੀ।
ਹਾਂ, ਮੈਂ ਕਿਹਾ ਇੱਟ ਕਿੱਦਾਂ ਪਹਿਲੇ ਮੰਗਾਈ ਉਹ ਆ।
ਉਹ ਭਾਜੀ ਪਹਿਲਾਂ ਮੰਗਾਈ ਸੀ ਇਹਨਾਂ ਨੇ, ਉਹ ਇਕੱਠਿਆਂ ਨੇ ਕਰਨਾ ਸੀ ਕੰਮ ਸ਼ੁਰੂ ਇਹ, ਤੇ ਹੁਣ ਦਾ ਇੱਕ ਦਾ ਇਰਾਦਾ ਬਦਲ ਗਿਆ, ਇੱਕ ਭਰਾ ਉਹਨਾਂ ਦਾ ਬਾਹਰ ਚਲ ਗਿਆ ਤੇ ਹੁਣ ਵੱਡੇ ਨੇ ਇਹ ਕੰਮ ਸ਼ੁਰੂ ਕਰਨਾ ਆਪਣਾ।
ਅੱਛਾ ਅੱਛਾ ਅੱਛਾ, ਉਹ ਤੁਸੀਂ ਦੱਸਿਆ ਜੀ ਵੀ ਦੋਹਾਂ ਦਾ ਭਰਾਵਾਂ ਦਾ ਆਪਸ ਵਿੱਚ ਸੀਗਾ ਕਮਾਂਡ ਦਾ ਰੌਲਾ।
ਹਾਂਜੀ ਹਾਂਜੀ ਹਾਂਜੀ, ਉਹ ਤੁਹਾਨੂੰ ਦੱਸਿਆ ਸੀ ਪਹਿਲਾਂ ਮੈਂ।
ਠੀਕ ਹੈ ਠੀਕ। ਹੁਣ ਇੱਕ ਦਾ ਜਾਣੀ ਢਾਹ ਕੇ ਸਾਰਾ ਪੱਧਰਾ ਕਰਨਾ ਹੁਣ।
ਹਾਂ, ਇੱਕ ਦਾ ਢਾਹ ਕੇ ਸਾਰਾ ਪੱਧਰਾ ਕਰਕੇ ਕੰਮ ਸ਼ੁਰੂ ਕਰਨਾ ਤੁਸੀਂ।
ਓਕੇ।
ਹਾਂਜੀ ਹਾਂਜੀ ਭਾਜੀ ਲੇਬਰ ਡੇਢ ਸੌ ਦੱਸਦੇ ਆ, ਡੇਢ ਸੌ ਚੱਲਦਾ ਹੈ ਜੀ।
ਲੇਬਰ ਕਿੱਦਾਂ ਫੇ? ਡੇਢ ਸੌ ਦਾ ਚੱਲਦਾ ਜੀ ਹੁਣ। ਹਾਂ,
ਬਾਕੀ ਆਪਾਂ ਵਿੱਚੋਂ ਕੁਝ ਲੈਣਾ ਵੀ ਲੈਣਾ ਲੂਣਾ ਨਹੀਂ ਹੈ ਕਿ। ਠੀਕ ਹੈ ਜੀ।
ਤੇ ਨਾ ਵਿੱਚੋਂ ਕੁਛ।
ਨਹੀਂ, ਮੇਰੀ ਗੱਲ ਸੁਣ ਮੇਰਾ ਭਰਾ, ਤੇ ਡੇਢ ਸੌ ਰੁਪਈਆ ਸਕੇਅਰ ਫੁੱਟ ਤਾਂ ਚੱਲਦੀ ਆ ਲੇਬਰ।
ਹਾਂਜੀ ਹਾਂਜੀ, ਇਹ ਚੱਲਦੀ ਹੈ।
ਜੇ ਤਾਂ ਤੁਸੀਂ ਰੱਖਣਾ ਮਾੜਾ ਮੋਟਾ ਆਪਣਾ ਚਾਹ ਪਾਣੀ, ਇਹ ਤਾਂ ਆਪਾਂ ਡੇਢ ਸੌ ਹੀ ਲਵਾਂਗੇ, ਆਪਾਂ ਵਿੱਚੋਂ ਹੀ ਦੇਣੇ ਤੁਹਾਨੂੰ।
ਠੀਕ ਹੈ। ਹਾਂਜੀ ਹਾਂਜੀ।
ਜੇ ਤੁਸੀਂ ਕਹਿੰਦੇ ਵੀ ਤੁਹਾਡਾ ਕੋਈ ਖਾਸ ਬੰਦਾ ਨਹੀਂ ਦੇਣੇ, ਫਿਰ ਤੁਸੀਂ ਜੋ ਦਵਾ ਲੈਣਾ ਅਸੀਂ ਲੈ ਲੈਣਾ, ਨਾ ਸਾਨੂੰ ਘਾਟਾ ਪਵੇ ਤੁਹਾਡੀ ਵੀ ਨਾ ਤੁਸੀਂ ਹੋਰ।
ਨਹੀਂ ਨਹੀਂ ਭਾਜੀ, ਚੱਕਰ ਪਿਆ, ਅਸੀਂ ਲੈਣਾ ਤਾਂ ਕੁਝ ਨਹੀਂ ਹੈਗਾ।
ਹਾਂ,
ਅਗਲੇ ਨੂੰ ਰਿਆਇਤ ਕਰ ਦਿਓ, ਦਸ ਰੁਪਏ ਘੱਟ ਅਗਲੇ ਨੂੰ ਦੂਜਾ ਕਰ ਦਿਓ ਜੇ ਤੁਹਾਨੂੰ।
ਤੂੰ ਚਾਲੀ ਨੂੰ ਕਰ ਲਾ, ਪੰਤਾਲੀ ਨੂੰ ਕਰ ਲਾ, ਜਿੱਥੇ ਤੂੰ ਕਹਿ ਦੇਣਾ ਉੱਥੇ ਡਨ ਆ, ਠੀਕ ਹੈ?
ਕੋਈ ਠੀਕ ਹੈ ਭਾਜੀ।
ਚਾਲੀ ਨੂੰ ਮੇਰਾ ਭਰਾ ਘਟਾਈ, ਤੈਨੂੰ ਪਤਾ ਵੀ ਲੇਬਰ ਅੱਜ ਕੱਲ੍ਹ ਮਹਿੰਗੀ ਆ, ਲੇਬਰ ਨਗਦ ਪੈਸੇ ਮੰਗਦੀ।
ਹਾਂਜੀ ਹਾਂਜੀ, ਇਹ ਤਾਂ ਪਤਾ ਮੈਨੂੰ ਲੇਬਰ।
ਇਹ ਆ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮਾੜਾ ਮੋਟਾ ਐਡਵਾਂਸ ਦਵਾ ਦੇ ਐਡਵਾਂਸ।
ਹਾਂਜੀ। ਕੋਈ ਨੀ ਕੋਈ ਨਾ, ਉਹ ਤੁਹਾਨੂੰ ਐਡਵਾਂਸ ਦੇ ਕੇ ਕਰੂੰਗੇ ਸ਼ੁਰੂ ਕੰਮ ਕੋਈ ਵੀ ਹੋਇਆ ਨਾ।
ਹਾਂ, ਠੀਕ ਹੈ।
ਹਾਂਜੀ
ਤੇ ਚਲੋ ਕੋਈ ਨਹੀਂ, ਆਪਾਂ ਕਰ ਦਿੰਦੇ ਹਾਂ ਕੱਲ੍ਹ ਤੋਂ ਸ਼ੁਰੂ ਕਰ ਦਿੰਦੇ ਹਾਂ।
ਹਾਂਜੀ ਹਾਂਜੀ, ਬਿਲਕੁਲ, ਤੁਸੀਂ ਕਰੋ ਆਪਣਾ ਕੰਮ ਤੇ ਆਪਣਾ ਸਮਾਨ ਲਿਆਓ ਇੱਥੇ, ਸ਼ੁਰੂ ਕਰੋ ਕੰਮ ਤੁਸੀਂ ਆਪਣਾ ਜੀ।
ਠੀਕ ਹੈ, ਓਕੇ ਓਕੇ, ਠੀਕ ਹੈ। ਠੀਕ ਹੈ, ਮੈਂ ਦੇਖਾਂ ਦੇਖਾਂ ਲੇਬਰ।
ਠੀਕ ਹੈ ਭਾਜੀ। ਹਾਂ,
ਸੰਧੂ ਸਾਹਿਬ, ਮਾੜਾ ਜਿਹਾ ਵਾਧੂ ਲਵਾਇਓ ਪੈਸੇ ਐਡਵਾਂਸ।
ਚਲੋ ਕੋਈ ਨੀ, ਜਿੰਨੇ ਵੀ ਵੱਧ ਤੋਂ ਵੱਧ ਉਹ ਦੇ ਦੂੰਗੇ ਤੁਹਾਨੂੰ ਤੇ।
ਉਹ ਲੇਬਰ ਨੂੰ ਕਈ ਵਾਰੀ ਪਹਿਲਾਂ ਮੰਗਦੀ ਲੇਬਰ, ਲੇਬਰ ਨੂੰ ਪਹਿਲਾਂ ਦੇਣੇ ਪੈਂਦੇ ਲੇਬਰ।
ਬਿਲਕੁਲ, ਇਹ ਤਾਂ ਹੈ, ਹਾਂਜੀ, ਕੋਈ ਨੀ ਕੋਈ ਨੀ, ਜਿੰਨੇ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗੇ, ਜ਼ਿਆਦਾ ਦਵਾ ਦੂੰਗੇ।
ਹਾਂ, ਠੀਕ ਹੈ, ਚਲੋ ਠੀਕ ਹੈ, ਮੈਂ ਦੇਖਾਂ।
ਠੀਕ ਹੈ।
ਉਹ ਦੇ ਆਪਾਂ ਨਾ ਜਾਈਏ, ਲੇਬਰ ਕੰਮ ਵੀ ਨਹੀਂ ਕਰਦੀ ਟਾਈਮ ਨਾਲ।
ਹਾਂਜੀ ਹਾਂਜੀ, ਠੀਕ।
ਹੈਲੋ ਬਲਵੀਰ ਸਿੰਘ, ਉਹ ਕਿੱਧਰ ਰਹਿ ਗਿਆ?
ਹੈਲੋ,
ਮੈਂ ਇੱਥੇ ਉਡੀਕੀ ਜਾਂਦਾ।
ਤੂੰ ਪਹੁੰਚ ਗਿਆ?
ਹਾਂ ਹਾਂ, ਮੈਂ ਤਾਂ ਪਹੁੰਚਿਆ, ਆ ਜਾ।
ਲੈ ਮੈਂ ਮੈਂ ਆ ਗਿਆ, ਤੇਰੇ ਲੱਗ ਗਿਆ ਗੱਡੀ, ਆ ਗਿਆ ਮੈਂ।
ਚੱਲ ਆ ਜਾ, ਆ ਜਾ। ਉਹ ਲੈ ਆਏ ਗਿਆ ਲੈ ਵੇ, ਆ ਤਾਂ ਭਰਾ ਗੱਡੀ ਲੈ ਕੇ ਆਇਆ। ਲੈ ਵੇ ਉਹ ਕਿੱਦਾਂ, ਲੈ ਹੁਣ ਪਤਾ ਲੱਗਦਾ ਇਹ ਭਰਾ ਸਾਡੇ ਨੇ ਗੱਡੀ ਲੈ ਲਈ ਹੈ।
ਲੈ ਵੇ ਕਿੱਦਾਂ, ਮੈਂ ਹੀ ਲੇਟ ਹੋ ਗਿਆ? ਕਿੱਦਾਂ? ਉਹ ਲੈ ਗੱਡੀ ਆਪਾਂ ਤਾਂ ਨੇ ਪੁਰਾਣੀ ਲਈ ਆ, ਤੂੰ ਮਹੀਨੇ ਛੇ ਅਟਕ ਨਵੀਂ ਲੈ ਗਿਆ ਉਹ ਭਰਾ ਤੁਹਾਡਾ। ਗੱਡੀ ਗੱਡੀਆਂ ਗੱਡੀਆਂ ਕਰ ਦੇਣੀ ਆਪਾਂ, ਕਿਰਪਾ ਮਹਾਰਾਜ ਦੀ, ਕੰਮ ਇਸ ਵੇਲੇ ਬਹੁਤ ਆ।
ਲੈ ਵਾਧੂ ਹੋ ਗਿਆ ਕੰਮ। ਲੈ ਪਹਿਲਾਂ ਹੁਣ ਪੁਰਾਣੀ ਦੀ ਪਾਰਟੀ ਕਰਦੇ, ਬਾਅਦ ਚ ਫੇਰ ਨਵੀਂ ਦੀ ਲੈਣੇ।
ਹਾਂ, ਉਹ ਮੈਂ ਤਾਂ ਭਰਾਵਾ ਆਇਆ, ਆ ਜਾ ਆ ਜਾ, ਮੈਂ ਤਾਂ ਅੱਗੇ ਲੇਟ ਆ ਇਸ ਵੇਲੇ ਤਾਂ ਤੈਨੂੰ ਪਤਾ।
ਚੱਲ ਤੋਰ, ਆ ਜਾ ਆ ਜਾ।
ਲੈ ਵੀ ਉੱਥੇ ਬਹਿਨੇ ਏਸੀ ਥੱਲੇ ਬਹਿ ਮਾੜਾ ਜਿਹਾ, ਗਰਮੀ ਲੈ ਹੋਰ ਏਸੀ ਥੱਲੇ ਬਹਿ ਆਰਾਮ ਨਾਲ ਇੱਥੇ ਤੂੰ।
ਲੈ ਇੱਥੇ ਕੋਈ। ਅੱਛਾ ਅੱਛਾ, ਲੈ ਆਹੋ, ਚੱਲ ਏਸੀ ਮੂਹਰੇ ਬੈਠਦੇ ਆ ਇੱਥੇ। ਆ ਤਾਂ ਫਿਰ ਮੁਰਗਾ ਤੰਦੂਰੀ ਮੰਗਾ ਅੱਜ।
ਲੈ ਇੱਥੇ ਕੀ ਖਾਣਾ ਅੱਜ ਫੇਰ?
ਖਾਣੇ ਦਾ ਬਾਅਦ ਚ ਤੂੰ ਏਦਾਂ ਕਰ, ਪਹਿਲਾਂ ਪੈਗ ਲਵਾ ਅੱਜ ਵਧੀਆ ਜੇ ਲਿਆ, ਗੱਡੀ ਲਈ ਆ ਵੀਰੇ, ਏਦਾਂ ਥੋੜੀ ਕੋਈ ਚੱਲਣਾ ਕੰਮ।
ਮੈਂ ਦੋ ਪੈਗ ਲਾਇਓ, ਗੱਡੀ 'ਚ ਪਈ ਵਧੀਆ ਜੀ, ਪਹਿਲਾਂ ਉਹ ਹੀ ਲਿਆਵਾਂ ਕੱਢ ਕੇ ਲਿਆਇਆ ਮੈਂ।
ਆ ਚੱਕ ਲਿਆ, ਖਰੀ ਆ।
ਉਹ ਮੈਂ ਇੱਕ ਤੇਰੇ ਆਪਾਂ ਮਾੜੀ ਕਦੀ ਪੀਤੀ ਆ?
ਆ ਲਿਆ ਲਿਆ ਅੱਜ ਫੇਰ।
ਜੇ ਹੁਣ ਵੀ ਬਿੱਟਿਆ ਮਾੜੀਆਂ ਪੀਤੀਆਂ, ਇਹ ਕਾਹਦੀਆਂ ਪੀਤੀਆਂ?
ਆ ਲੈ ਫੇਰ ਕਿਹੜੀ ਗੱਲ ਆ ਗਿਆ, ਚੱਕ ਲਿਆ ਚੱਕ ਲਿਆ।
ਜਦੋਂ ਜਦੋਂ ਰਾਤ ਭਰੀ ਪੀਂਦੇ ਸੀ ਪੀਂਦੇ ਸੀ, ਹੁਣ ਤਾਂ ਮੌਜਾਂ ਕਰ ਲਈਏ।
ਲੈ ਵੀ ਰੋਜ਼ ਹੀ ਏਦਾਂ ਗੱਡੀਆਂ ਗੁੱਡੀਆਂ ਲਈ ਆ, ਨਜ਼ਾਰੇ ਬੰਨੀ ਚੱਲ। ਮੌ ਵੀ ਅੱਜ ਤਾਂ ਓਏ ਹੋਏ ਹੋਏ, ਸਵਾਦ ਆ ਗਿਆ ਅੱਜ ਤਾਂ ਵੀਰਿਆ, ਨਜ਼ਾਰਾ ਆ ਗਿਆ ਹੈ।
ਲੈ ਤਾਂ ਬਈ ਲੈ,
ਨਾਲੇ ਕਹਿੰਦਾ ਪੈਗ ਲਾਇਆ, ਇਹ ਸਾਫ਼ ਹੀ ਰੱਖੀ ਹੋਈ ਬੋਤਲ ਬੋਤਲ ਜੀ।
ਉਹ ਇਹ ਤਾਂ ਉਹ ਇੱਕ ਬੋਤਲ ਹੋਰ ਪਈ ਸੀ ਭਰਾਵਾ, ਉਹ ਸਵੇਰੇ ਮੈਂ ਤੋਰਨ ਲੱਗੇ ਨੇ ਦੋ ਰੱਖੀਆਂ, ਮੈਨੂੰ ਯਾਦ ਹੀ ਨਹੀਂ ਸੀ।
ਅੱਛਾ,
ਉਹ ਮੈਂ ਕਿਹਾ ਹੁਣ ਤੂੰ ਕਹਿਣਾ ਖੁੱਲੀ ਬੁਲਾਤੀ।
ਨਾ ਤਾਂ ਵਧੀਆ ਕੀਤਾ।
ਮੈਂ ਕੋਈ ਨਾ, ਮੈਂ ਤੇਰੇ ਹੈਗਾ ਭਰਾ ਉਹ ਟੱਕਰ ਜਾਂਦਾ ਉਹ ਆਪਾਂ ਤੈਨੂੰ ਪਤਾ ਕਈ ਵਾਰੀ ਗਿਆਰਾਂ ਵਜੇ ਲਾ ਲਈ ਦੀ ਆ ਮਾੜੀ ਮੋਟੀ ਉੱਪਰ ਮੇਰਾ ਕਰਨਾ।
ਠੀਕ ਹੈ, ਠੀਕ,
ਉਹ ਲਿਆ ਵੀ ਮੁੰਡਿਆ ਗਲਾਸ।
ਵਧੀਆ ਵਧੀਆ ਸਮਾਂ ਚਾਹੀਦੀ ਬਣਦੀ ਵੀ ਹੁਣ ਤਾਂ।
ਏਦਾਂ ਕਰ ਤੇ ਤੂੰ ਲਾ ਦੇ ਤੰਦੂਰੀ ਤੇ ਜਾਨੂੰ ਸਲਾਦ ਦੇ, ਨਾਲੇ ਖਾਰਾ ਦੇ ਤੇ ਨਾਲੇ ਮਾੜਾ ਜਿਹਾ ਕੋਕ ਦੇ ਦੇ, ਠੀਕ ਹੈ ਨਾ? ਸਲਾਦ ਦੇ ਦੇ ਮਾੜਾ ਜਿਹਾ, ਜਾਨੂੰ ਵੀ ਬਾਅਦ ਚ ਕਰਦੇ ਆ। ਲੈ ਬਈ
ਹਾਂ ਹਾਂ ਹਾਂ, ਅੱਜ ਆਊ ਮਜ਼ਾ।
ਖਾਰਾ ਪਾਉਣਾ
ਮੈਂ ਪਾ ਖਾ ਲਾ ਤੇ ਬਸ ਬਹੁਤ।
ਯਾਰ, ਆਪਾਂ ਕੋਈ ਨਹੀਂ ਛੋਟਾ ਪੈਗ ਲੱਗਦਾ, ਮਾੜਾ ਜਿਹਾ ਮੋਟਾ ਹੀ ਰੱਖੀ ਆ।
ਹਾਂ ਲੈ ਤਾਂ।
ਉਹ ਮੁੰਡਿਆ ਖੀਰਾ ਖੂਰਾ ਦੇ ਦੇ, ਲਿਆ ਸਲਾਦ ਮਾੜਾ ਜਿਹਾ। ਲੇਟ ਬਹੁਤ ਕਰਦੇ ਮੁੰਡੇ।
ਹਾਂ, ਦਾਰੂ ਬਹੁਤ ਵਧੀਆ ਵੀਰੇ ਵੀਰ।
ਉਹ ਆਪਾਂ ਠੇਕੇਦਾਰ ਦੀ ਵੀ ਕੋਠੀ ਬਣਾਈ ਸੀ ਠੇਕੇ ਵਾਲੇ ਦੀ।
ਅੱਛਾ, ਠੀਕ ਆ।
ਉਹ ਫੇਰ ਉਹ ਤਾਂ ਕਹਿੰਦਾ ਭਾਜੀ ਲੈ ਜਾ ਕਰੋ ਜਦੋਂ ਮਰਜ਼ੀ, ਨਾਲੇ ਕੰਟਰੋਲ ਰੇਟ ਤੇ ਮਿਲਦੀ ਆ, ਆਪਾਂ ਪੇਟੀ ਲਈ ਦੀ ਆ ਫੇਰ।
ਹਾਂ, ਬਹੁਤ ਵਧੀਆ, ਮਜ਼ਾ ਆ ਗਿਆ।
ਲਾਹੌਰ ਉਹ ਲਿਆ ਆਵੇ ਮੁੰਡਿਆ, ਬਣਾ ਦੇ ਚਿਕਨ ਫਟਾਫਟ ਹੈ। ਉਹ ਆ ਜਾ ਯਾਰ, ਲਿਆ ਹੁਣ।
ਠੇਕੇਦਾਰ ਸਾਹਿਬ, ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਉਹ ਕਾਕਾ ਫੇਰ ਤੈਨੂੰ ਪਤਾ ਕਈ ਵਾਰੀ ਉਧਰ ਪੈ ਜਾਈਦਾ।
ਠੀਕ, ਹੋਰ ਕੁਛ?
ਹੋਰ ਆ ਜਾ, ਬਸ ਮੈਂ ਦੱਸਦਾ ਤੈਨੂੰ, ਕੋਈ ਨਹੀਂ ਕਰਦੇ ਆ।
ਠੀਕ।
ਬਲਬੀਰ ਸਾਹਿਬ ਬੜੀ ਸੇਵਾ ਕਰਦਾ ਤੇਰੀ ਬੰਦੇ।
ਉਹ ਲੰਘਦੇ ਬਣਦੇ ਕਿਤੇ ਪਾਈਆ ਭਲਾ ਜੀ ਦਾ ਮਾੜਾ ਮੋਟਾ ਸੌ ਹਜ਼ਾਰ ਰੁਪਈਏ ਦੇ ਦਈਦੇ ਆ ਨਿਆਣਿਆਂ ਨੂੰ, ਜਿੰਨੀ ਜਾਇਆ ਜੀ ਜਰਾ ਵਧੀਆ ਦੇਖਭਾਲ ਕਰਦੇ ਆ।
ਅੱਛਾ, ਚੱਲ ਕੋਈ ਗੱਲ ਨਹੀਂ, ਉਹ ਚਾਹੀਦਾ ਕੋਈ ਗੱਲ ਨਹੀਂ, ਇੰਨਾ ਕੁ ਤਾਂ ਚਾਹੀਦਾ ਆ।
ਉਹ ਆਪਣੇ ਸਿਰ ਤੇ ਵਿਚਾਰੇ ਮੌਜਾਂ ਕਰਦੇ ਆ।
ਨਹੀਂ ਸਹੀ ਗੱਲ ਆ।
ਚੱਲ ਲਾ ਪਾ ਮਾੜਾ ਜਿਹਾ।
ਚੱਲ
ਆਹ। ਹੋਰ
ਬਲਬੀਰ ਸਿੰਘ, ਦਾਰੂ ਦਾ ਆਪਾਂ ਸਾਰੀ ਪੀ ਗਏ।
ਉਹ ਮੇਰੀ ਗੱਲ ਸੁਣ, ਮੁਰਗੇ ਨਾਲ ਕੀ ਕਹਿੰਦੀਆਂ ਇਹ, ਆਪਾਂ ਕਿਤੇ ਆਪਾਂ ਕਿਤੇ ਲੂਣ ਨਾ ਪੀਣੀ ਆ, ਅਚਾਰ ਨਾ ਪੀਣੀ ਆ।
ਮੁਰਗਾ ਵੀ ਬਹੁਤ ਵਧੀਆ ਬਣਿਆ। ਹੂੰ, ਸਹੀ ਗੱਲ ਆ ਤੇਰੀ।
ਹੋਰ ਹੁਣ ਦੱਸ ਦੇ ਮੈਨੂੰ।
ਨਹੀਂ ਨਹੀਂ, ਬਸ ਬਸ ਬਸ, ਬਹੁਤ ਆ। ਫਿਰ ਸ਼ਾਮ ਨੂੰ ਵੇਖ ਲਾਂਗੇ।
ਮੈਂ ਮੈਂ ਤਾਂ ਫਿਰ ਮਾੜੀ ਜਿਹਾ ਲਾਉਂਗਾ।
ਉਹ ਰਹਿਣ ਦੇ ਯਾਰ, ਤੂੰ ਛੱਡ, ਕੰਮ ਤੇ ਵੀ ਜਾਣਾ ਤੈਂ, ਕੰਮ ਵੀ ਦੇਖਣਾ ਬੰਦੇ ਵੀ ਸੱਜਣ ਕੰਮ ਕਰਦਾ।
ਉਹ ਹੁਣ ਆਪਾਂ ਘਰ ਨੂੰ ਜਾਣਾ, ਹੁਣ ਆਪਾਂ ਕੰਮ ਜੋਗੇ ਕਿੱਥੇ ਆ, ਤੈਨੂੰ ਪਤਾ ਹੀ ਆ ਕੰਮ ਤੇ ਆਪਾਂ। ਅੱਜ ਯਾਰ ਸਵੇਰੇ ਹੀ ਬਿੱਟੂ ਕੀ ਦੱਸਾਂ ਯਾਰ, ਲੇਬਰ ਬਹੁਤ ਲੇਬਰ ਬਹੁਤ ਦੁਖੀ ਕਰਦੀ ਆ।
ਕੀ ਗੱਲ ਹੋ ਗਈ? ਕੀ ਗੱਲ, ਕੰਮ ਤੇ ਨਹੀਂ ਆਉਂਦੇ?
ਇੱਕ ਸਵੇਰੇ ਮੈਂ ਮੈਂ ਤਾਂ ਦਬਕ ਤੇ ਭਜਾ ਤੇ ਸਵੇਰੇ।
ਅੱਛਾ
ਹਾਂ, ਮੈਂ ਕਿਹਾ ਪੈਸੇ ਮੰਗਦੇ ਸੀ, ਮੈਂ ਕਿਹਾ ਮੈਂ ਮਾਰਿਆ ਦਬਕਾ, ਇੰਨੇ ਬੰਦੇ ਇਕੱਠੇ ਕਰ ਲਏ। ਮੈਂ ਕਿਹਾ ਸਾਲੇ ਮੈਂ ਫਸਾਉਣਾ ਉਹਨਾਂ ਨੂੰ ਥਾਣੇ।
ਅੱਛਾ,
ਮੈਂ ਕਿਹਾ ਮਾਰ ਕੇ ਦਬਕਾ, ਮੈਂ ਕਿਹਾ ਤੁਸੀਂ ਲੋਹਾ ਵੇਚਦੇ ਮੇਰਾ, ਸਰੀਆ ਵੇਚ ਚੱਕ ਕੇ ਵੇਚਤਾ ਤੁਸੀਂ, ਸੀਮੈਂਟ ਵੇਚਤਾ ਤੁਸੀਂ।
ਠੀਕ, ਅੱਛਾ,
ਆਪਾਂ ਪੈਰੋਂ ਫੜਤਾ ਤਾਂ ਡਰ ਗਏ, ਉਹਦੇ ਵੇਲੇ ਭੱਜ ਗਏ।
ਉਹ ਚੱਲ ਕੋਈ ਗੱਲ ਨਹੀਂ, ਹੋਰ ਮਿਲ ਜਾਣਗੇ।
ਉਹ ਮਿਸਤਰੀ ਥੋੜੇ ਕਰੇ।
ਹਾਂ, ਚਲੀਏ ਫਿਰ ਹੁਣ।
ਚੱਲਦੇ ਆ ਯਾਰ,
ਕੀ ਗੱਲ, ਕਸਰ ਰਹਿ ਗਈ ਕੋਈ?
ਦੋ ਮਿੰਟ ਆਰਾਮ ਕਰ ਲਾ, ਚੱਲਦੇ ਆ।
ਜ਼ਿਆਦਾ ਹੋ ਗਿਆ ਲੱਗਦਾ।
ਗੱਡੀ 'ਚ ਛੱਡਿਆ ਮੈਂ ਤੈਨੂੰ ਗੱਡੀ 'ਚ ਗੱਡੀ 'ਚ।
ਨਹੀਂ ਨਹੀਂ, ਕੋਈ ਗੱਲ ਨੀ, ਮੈਂ ਚਲੇ ਜਾਣਾ ਮੈਂ।
ਮੇਰੀ ਗੱਲ ਸੁਣ, ਮੈਂ ਮਾੜਾ ਜਿਹਾ ਬਿੱਲ ਦੇ ਆਵਾਂ ਮੁੰਡੇ ਨੂੰ ਨਾ।
ਹਾਂ, ਦੇ ਕਰਿਆ ਹਿਸਾਬ ਕਿਤਾਬ ਕਰਿਆ।
ਮੈਂ ਮੇਰਾ ਭਰਾ ਇਹ ਲਾਣੀ ਤਾਂ ਲਾ ਲਾ।
ਨਹੀਂ ਨਹੀਂ, ਬਸ ਬਸ ਬਸ।
ਹੋਰ ਖਾਣਾ ਉਹ ਮੁਰਗਾ ਦੱਸ ਦੇ।
ਉਹ ਬਸ ਬਹੁਤ ਆ। ਉਹ ਨਹੀਂ ਨਹੀਂ, ਠੀਕ ਹੈ।
ਮੈਂ ਮਾੜਿਆ ਉਹ ਕਾਕਾ ਮੈਨੂੰ ਲੱਗਦਾ ਕੰਮ 'ਚ ਬਿਜੀ ਹੋ ਗਿਆ।
ਦੇਖੀ ਹੌਲੀ ਹੌਲੀ ਜਾਈਂ ਜਰਾ। ਉਹ ਸਾਡੇ ਵੱਲੋਂ ਤਾਂ ਰੋਜ਼ ਗੱਡੀਆਂ ਲੈ, ਉਹਨੂੰ ਕਹਿੰਦਾ ਲੇਬਰ ਭੱਜ ਗਈ, ਉਹ ਭਾਵੇਂ ਭੱਜਣ ਭਾਵੇਂ ਰਹਿਣ, ਅਸੀਂ ਕੀ ਲੈਣਾ। ਤੇ ਚੱਲਦੇ ਆਂ, ਜਾ ਕੇ ਆਰਾਮ ਕਰਦੇ ਆਂ ਘਰ। ਹੋਰ ਚੱਲ ਚੱਲ ਚਲੀ ਹੁਣ ਬਲਵੀਰ ਇਹ।
ਛੱਡਿਆ ਮੈਂ। ਓਏ ਛੱਡ, ਮੁੰਡੇ ਲਾ ਲਵੇ ਯਾਰ, ਮੁੰਡੇ ਮੁੰਡੇ ਯਾਰ ਆਪਾਂ ਫੇਰ ਵੀ ਆਪਾਂ ਤੈਨੂੰ ਪਤਾ ਆਪਾਂ ਤਾਂ ਲੇਬਰ ਨਾਲ ਕਦੀ ਫਰਕ ਨਹੀਂ ਕਰੀਦਾ।
ਹਾਂ, ਚੱਲ ਠੀਕ ਆ, ਚੱਲ ਠੀ- ਠੀਕ ਆ।
ਜਿਹੜੇ ਬੰਦੇ ਕਮਾਉਣ ਵਾਲੇ ਆ ਆਪਾਂ ਆਪਾਂ ਤਾਂ ਉਹਨਾਂ ਨੂੰ।
ਉਹ ਹਾਂ, ਨਾ ਨਾ, ਕਰਨਾ ਵੀ ਨਹੀਂ ਚਾਹੀਦਾ।
ਭਰਾ ਮੇਰੀ ਗੱਲ ਸੁਣ, ਕਿਸੇ ਚੀਜ਼ ਦੀ ਕਦੀ ਲੋੜ ਹੋਵੇ ਜਦੋਂ ਮਰਜ਼ੀ ਰਾਤ ਨੂੰ ਯਾਦ ਕਰਨੀ, ਭਰਾ ਭਰਾ ਹਾਜ਼ਰ ਆ ਗੱਲੇ ਐਨ।
ਚੱਲ ਫੇਰ ਚੱਲ। ਮੈਂ ਕਿਹਾ ਗੱਲੇ ਉਹ ਗੱਲੇ ਕੋਈ ਨਹੀਂ, ਗੱਲੇ ਕੋਈ ਨੀ। ਅਮਰਜੀਤ, ਅਮਰਜੀਤ,
ਹਾਂ,
ਉਹ ਕੀ ਕਰਦੀ ਆ?
ਕੀ ਹੋ ਗਿਆ?
ਆਹ,
ਨਹੀਂ, ਤੂੰ ਆ ਫੇਰ ਅੱਜ ਡੱਫ ਕੇ ਆ ਗਿਆ, ਤੈਨੂੰ ਸ਼ਰਮ ਹੈਗੀ ਆ ਭੋਰਾ ਕਿ ਨਹੀਂ?
ਉਹ ਵੀਰੇ ਨੇ ਗੱਡੀ ਲਈ ਠੇਕੇਦਾਰ ਨੇ, ਉਹਨੇ ਪਲਾਈ ਆ ਮਹਿੰਗੀ ਦਾਰੂ ਪਲਾਈ ਆ ਤੇਰੇ।
ਵੀਰੇ ਨੇ ਵੀਰੇ ਨੇ ਗੱਡੀ ਲਈ ਆ?
ਹਾਂ,
ਨਹੀਂ, ਉਹਦਾ ਭਾਵੇਂ ਦੋ ਗੱਡੀਆਂ ਲੈ ਲਵੇ, ਉਹਦਾ ਕੰਮ ਅਗਲੇ ਦਾ ਕਿੰਨਾ ਚੱਲਦਾ ਆ।
ਉਹ ਫੇਰ ਹੌਸਲੇ ਨੇ ਬੜਾ ਹੁੰਦੀ ਆ।
ਹੌਸਲੇ ਨਾਲ ਭਰਾ ਹੁੰਦੀ ਆ। ਤੂੰ ਤਾਂ ਰੋਜ਼ ਫ੍ਰੀ ਦੇ ਪੀ ਕੇ ਆ ਜਾਂਦਾ ਆ, ਤੈਨੂੰ ਇਹ ਨੀ ਪਤਾ ਹੈਗਾ ਵੀ ਕੁੜੀ ਦੀ ਫੀਸ ਵੀ ਦੇਣ ਵਾਲੀ ਆ।
ਅੱਛਾ
ਆਹੋ, ਐਨਾ ਹੀ ਆ ਉਹਦੇ ਕੋਲ ਪੈਸਾ ਤਾਂ ਦਾ- ਧਾਰੇ ਲੈ ਲਾ ਉਹਦੇ ਕੋਲੋਂ ਚਾਰ ਪੰਜ ਹਜ਼ਾਰ ਰੁਪਈਆ, ਕੁੜੀ ਦੀ ਫੀਸ ਤਾਂ ਆਨੀ।
ਅੱਛਾ, ਜਾਣੀ ਤੂੰ ਹੁਣ ਮੈਨੂੰ ਪੈਸੇ ਕਹਿੰਦੀ ਉਹਦੇ ਕੋਲ ਲੈ ਲਾ।
ਆਹੋ, ਲੈ ਲਾ ਫੇਰ, ਜਾਂ ਤੈਨੂੰ ਉਹ ਦਾਰੂ ਪਿਲਾ ਸਕਦਾ ਆ, ਦੇਖਾ ਤਾਂ ਤੈਨੂੰ ਪੈਸੇ ਦਿੰਦਾ ਆ ਉਹ।
ਉਹ ਹੌਸਲੇ ਵਾਲਾ ਬੰਦਾ ਲੈ, ਇਹ ਵੀ ਅੱਜ ਤੇਰੇ ਸਾਹਮਣੇ ਅਜਮਾ ਦਿੰਨੇ ਆ।
ਤੈਨੂੰ ਮੈਂ ਸਵੇਰੇ ਵੀ ਕਹਿ ਕੇ ਭੇਜਿਆ ਸੀਗਾ।
ਉਹ ਕੋਈ ਗੱਲ ਨੀ, ਤੇਰੀ ਕੀ ਸਲਾਹ, ਮੈਨੂੰ ਉਹ ਪੈਸੇ ਨਾ ਦਊਗਾ?
ਆ ਦੇਖ ਲੈਨੀ ਆ ਤੈਨੂੰ ਪੈਸੇ ਦਿੰਦਾ ਉਹ।
ਆ ਬਲਵੀਰ ਸਿੰਘ ਠੇਕੇਦਾਰ, ਲੈ ਲੈ ਹੁਣੇ ਹੀ ਪੁੱਛ ਲੈਨੇ ਆ।
ਦੇਖ ਲਾ ਪੁੱਛ ਕੇ।
ਹੈਲੋ
ਹੈਲੋ,
ਬਲਵੀਰ ਸਾਹਿਬ, ਕਿੱਦਾਂ ਹਾਲ?
ਉਹ ਕਿੱਦਾਂ ਪਹੁੰਚ ਗਿਆ ਘਰ ਠੀਕ ਠਾਕ?
ਹਾਂ, ਪਹੁੰਚ ਗਿਆ, ਪਹੁੰਚ ਗਿਆ। ਉਹ ਯਾਰ ਇੱਕ ਥੋੜਾ ਜਿਹਾ ਭਰਾ ਕੰਮ ਪੈ ਗਿਆ ਸੀ।
ਕੋ ਕੀ ਕੰਮ ਪੈ ਗਿਆ ਸੀ ਤੈਨੂੰ? ਹੋਰ ਪੀਣੀ ਹੁਣ?
ਉਹ ਨਹੀਂ ਨਹੀਂ, ਉਹ ਯਾਰ ਕੁੜੀ ਦੀ ਫੀਸ ਦੇਣੀ ਆ, ਪੰਜ ਕੁ ਹਜ਼ਾਰ ਰੁਪਈਆ ਚਾਹੀਦਾ ਸੀ।
ਪੰਜ ਹਜ਼ਾਰ? ਉਹ ਭਰਾ ਮੇਰਿਆ, ਭਰਾ ਤੇਰਾ ਹਾਜ਼ਰ ਆ, ਪੰਜ ਲੈ ਲਾ, ਦਸ ਲੈ ਲਾ, ਤੂੰ ਦੱਸ ਕਿੰਨੇ ਲੈਣੇ ਆ?
ਲੈ ਸੁਣ ਲੈ,
ਤੂੰ ਮੋੜਨ ਮੋੜਨ ਦੀ ਚਿੰਤਾ ਨਾ ਕਰੀ, ਚਾਹੇ ਤੇਰੀ ਕੁੜੀ ਚਾਹੇ ਮੇਰੀ ਕੁੜੀ, ਕੁੜੀ ਪੜ੍ਹਾ ਲਈ, ਪੈਸਿਆਂ ਦੀ ਚਿੰਤਾ ਨਾ ਕਰੀ।
ਆ ਆ ਸੁਣ ਲਾ।
ਜੇ ਪੰਜਾਹ ਹਜ਼ਾਰ ਦੀ ਵੀ ਲੋੜ ਹੋਈ ਮੰਗ ਲਈ ਜਦੋਂ ਮਰਜ਼ੀ।
ਉਹ ਲੈ ਉਹ ਭਰਾ ਤਾਂ ਮੇਰੇ ਦੁੱਖੇ ਤੋੜ ਤੇ। ਉਹ ਕਹਿੰਦਾ ਜਾਂ ਤੇਰੀ ਕੁੜੀ ਹੋਈ ਜਾਂ ਮੇਰੀ ਕੁੜੀ ਹੋਈ, ਤੂੰ ਪੰਜ ਤਾਂ ਛੱਡ ਦਸ ਲੈ ਲਾ। ਹੁਣ ਦੱਸ।
ਜਾ ਲਿਆ ਫਿਰ, ਹੁਣੇ ਹੀ ਲਿਆ ਜਾ।
ਲੈ ਫੇਰ ਭਰਾ ਮੈਂ ਆਉਣ ਲੱਗਾ ਆ।
ਆ ਜਾ।
ਚੱਲ।
ਆ ਮੈਂ ਉਹ ਗੇਟ ਖੋਲੋ, ਆ ਬਿੱਟੂ ਵਾਲਾ ਬੰਬ।
ਅੱਛਾ ਅੱਛਾ, ਸੁਣ ਲਿਆ?
ਆ ਜਾ ਫੇ, ਆ ਜਾ।
ਲੈ ਹੁਣ ਮੈਂ ਲੈ ਕੇ ਆਉਣਾ ਪੈਸੇ।
ਆਹੋ ਜਾ ਜਾ, ਹੋ ਕੇ ਹੁਣੇ ਹੀ ਜਾ, ਕਿਤੇ ਸਵੇਰ ਨੂੰ ਮੁੱਕਰੇ ਨਾ ਜਾਵੇ।
ਉਹ ਏਦਾਂ ਦਾ ਬੰਦਾ ਨਹੀਂ ਹੈਗਾ।
ਅੱਛਾ
ਆਹੋ, ਯਾਰਾਂ ਦਾ ਯਾਰ ਆ ਉਹ। ਦਾਰੂ ਮਹਿੰਗੀ ਪਿਲਾ ਹੋਇਆ, ਪੈਸੇ ਕਹਿੰਦਾ ਲੈ ਜਾ, ਲਿਆਉਣਾ ਹੁਣੇ ਮੈਂ ਜਾ ਕੇ।
ਜਾ ਲਿਆ ਫਿਰ। ਲੈ ਕਹਿੰਦਾ ਪੈਸੇ ਮੈਂ ਲਿਆਉਣਾ ਉਹਦੇ ਕੋਲੋਂ ਠੇਕੇਦਾਰ ਕੋ, ਉਹ ਲੇਬਰ ਨੂੰ ਤਾਂ ਉਹ ਚੰਗੀ ਤਰ੍ਹਾਂ ਪੈਸੇ ਨਹੀਂ ਦਿੰਦਾ ਹੈਗਾ ਮੰਗਿਓ। ਦੇਖਾਂ ਕਿਤੇ ਡਿੱਗਿਆ ਨਾ ਹੋਵੇ ਹੱਥੇ ਪਿਆ, ਸ਼ਰਾਬ ਤਾਂ ਵਗਾਉਣ ਪੀਤੀ ਉਹ ਤੋਰ ਇਹਦੇ ਕੋਲ ਹੁੰਦਾ ਨਹੀਂ ਹੈਗਾ। ਆ ਗਏ
ਹੋਰ ਉਹ ਕਹਿੰਦੀ ਸੀ ਪੈਸੇ ਆ ਚੱਕ ਫੜ ਪੈਸੇ।
ਹੈ? ਹਾਂ ਅੱਛਾ
ਉਹ ਕਹਿੰਦਾ ਹੋਰ ਲੈ ਜਾਈਂ,
ਦੇਤੇ ਹੈ ਪੈਸੇ?
ਕਿਸੇ ਗੱਲ ਦੀ ਕਮੀ ਨਹੀਂ ਹੈਗੀ ਉਹਦੇ ਕੋਲ।
ਅੱਛਾ
ਕੰਮ ਬੜਾ ਚੱਲਦਾ ਉਹਦਾ। ਮੇਰੇ ਭਰਾ ਦਾ ਰੱਬ ਤਰੱਕੀ ਉਹਨੂੰ ਬਖਸ਼ੇ।
ਆਹੋ ਚੱਲ ਚਲੋ ਅੰਦਰ ਚਲੋ ਫਿਰ, ਖੜ ਹੁੰਦਾ ਨਹੀਂ ਹੈਗਾ। ਚੱਲ
ਉਹ ਖੜ
ਚੱਲ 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 ਅੰਦਰ ਬੈਠ ਜਾ।
ਕੀਤੀ ਜਾਂਦੀ ਉਹ।